ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਨਰਮ ਜੇ ਬੰਦੇ ਦੀ ਆ। ਪਿੰਡ ਹੈਗਾ ਚੰਦ ਪੁਰਾਣਾ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਹੈ। ਤੁਸੀਂ ਸਾਰੇ ਜਾਣਦੇ ਹੀ ਆ ਬਾਈ ਨੂੰ। ਆ ਵੀਹ ਤੋਂ ਅੰਦਾਜ਼ਾ ਲਾ ਲਿਆ ਹੋਊਗਾ, ਵੀਹ ਚ ਖੜਾ ਕੇ ਵੀਡੀਓ ਇਹੀ ਪਾਉਂਦਾ। ਨਗ ਵੀ ਸੀਲ ਸਾਊ ਹੀ ਹੁੰਦੇ ਆ, ਮੁੱਲ ਵੀ ਜਾਇਜ਼ ਹੀ ਹੋਣਗੇ। ਦੋ ਨਗ ਗੱਭਣ ਤਿਆਰ ਆ, ਸੂਈ ਸਵਾਈ ਆ। ਇਨਫੋਰਮੇਸ਼ਨ ਲੈ ਦੇਣਾ, ਸੀਲ ਸਾਊ ਫੁੱਲ ਹੈ। ਗੱਲਾਂ ਬਾਤਾਂ ਬਾਈ ਨਾਲ ਕਰ ਲੈਨੇ ਆ। ਹਾਂਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਨਾਂ ਰਿਸ਼ਪਾਲ ਸਿੰਘ, ਪਿੰਡ ਚੰਦ ਪੁਰਾਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਨਾਂ ਦੱਸ ਦਈਏ। ਤੈਨੂੰ ਨਰਮ ਕਾਹਤੋਂ ਕਹਿੰਦੇ ਸਾਰੇ?
ਪਤਾ ਨਹੀਂ, ਸਾਰੇ ਹੀ ਕਹਿੰਦੇ ਆ, ਇਹ ਤਾਂ ਹੁਣ ਸਾਰਿਆਂ ਨੂੰ ਪਤਾ ਹੋਊਗਾ।
ਚੰਗੀ ਗੱਲ ਹੈ ਕਿ ਮਾੜੀ ਗੱਲ ਹੈ?
ਚੰਗੀ ਗੱਲ ਆ, ਮਾੜੀ ਵੀ ਹੋਵੇ, ਉਹ ਕਈ ਅਗਲੇ ਕਹਿੰਦੇ ਨੇ ਇਹ ਨਰਮ ਕਾਹਦਾ ਵੀ, ਸਾਰੇ ਹੀ ਕਹੀ ਜਾਂਦੇ ਆ। ਜੇ ਕੋਈ ਹੋਊਗਾ ਤਾਂ ਫੇਰ ਹੀ ਆ।
ਹੂੰ ਹਾਂ, ਕੋਈ ਗੱਲਬਾਤ ਹੋਊ ਤਾਂ ਫੇਰ ਹੀ ਹੈ।
ਹਾਂ,
ਫੋਨ ਨੰਬਰ ਦੱਸ ਦੇ।
ਅੱਸੀ ਪੰਜ ਅੜਤਾਲੀ ਅੱਸੀ ਸੱਤ ਇਕਿਆਸੀ, ਅੱਸੀ ਪੰਜ ਅੜਤਾਲੀ ਅੱਸੀ ਸੱਤ ਇਕਿਆਸੀ।
ਇਹ ਤੋਂ ਹੀ ਸ਼ੁਰੂ ਕਰ ਪਹਿਲਾਂ,
ਇਹ ਬਿਨਾਂ ਬੱਚੇ ਤੋਂ ਆ ਬਾਈ। ਦੁੱਧ ਇਸ ਟਾਈਮ ਇਹਦੇ ਥੱਲੇ ਚੌਦਾਂ ਦੇ ਵੀ ਬਾਹਰ ਹੋਊਗਾ।
ਜਿਹੜਾ ਜੋਖ ਲੈਣਾ।
ਹਾਂ, ਆਪਾਂ ਤੇਰਾਂ ਕਹਿ ਕੇ ਦੇਵਾਂਗੇ।
ਠੀਕ ਹੈ।
ਤੇ ਆਪਾਂ ਨੂੰ ਹਰੇਕ ਨੂੰ ਬੇਨਤੀ ਆ ਵੀਰ, ਮੇਰੇ ਘਰੇ ਫੁੱਲ ਤਸੱਲੀ ਕਰਕੇ ਲੈ ਕੇ ਜਾਇਓ।
ਹੂੰ
ਬਾਕੀ ਤਾਂ ਟਾਲਾ ਜਿਹਾ ਮਾਰਦੇ ਹੁੰਦੇ, ਆਪਾਂ ਟਾਲਾ ਨਹੀਂ ਮਾਰਦੇ ਵੀ, ਤਸੱਲੀ ਕਰਕੇ ਲੈ ਕੇ ਜਾਇਓ।
ਸਹੀ ਹੈ,
ਠੀਕ ਆ ਨਾ ਜੀ? ਸੀਲ ਸਾਊ ਬਦਰੀ ਆ, ਜਿਵੇਂ ਮਰਜ਼ੀ ਬੈਠਾ ਹੋ। ਟੁੱਲੂ ਪੰਪ ਲੱਗਾ ਥੱਲੇ ਚਵਾਈ ਦਾ ਵੀ, ਚਵਾਈ ਬਾਹਲੀ ਚੰਗੀ ਆ
ਇੰਨੀ ਚੰਗੀ ਆ। ਨਿੱਕਾ ਜਿਹਾ ਭਾਅ ਦੱਸ ਪਹਿਲਾਂ, ਨਿੱਕਾ ਜਿਹਾ ਬੱਦਲ ਆ, ਜਮਾਂ ਹੀ ਨਿੱਕਾ ਜਿਹਾ।
ਜਮਾਂ ਹੀ। ਇਹ ਸੈਂਤੀ ਹਜ਼ਾਰ ਦੀ ਆ ਬੱਚੀ।
ਸੈਂਤੀ ਦੀ,
ਇੱਕ ਗੱਲ ਆ, ਇੱਕ ਗੱਲ ਹੋਰ ਵੀ ਆ, ਤਿੰਨਾਂ ਮਹੀਨਿਆਂ ਦੀ ਗੱਭਣ, ਚੈੱਕ ਪਾਸ ਕਰਾ ਦੇਵੇ, ਇਹਨਾਂ ਦੁੱਧ ਦੇਵੇ, ਮੈਂ ਚਾਲੀ ਦੀ ਲਾਉਂਗਾ।
ਚਾਲੀ ਦੀ, ਜਿੰਨਾ ਦੁੱਧ ਮਰਜ਼ੀ ਹੋਵੇ।
ਮੈਂ ਲਾਉਂਗਾ ਚਾਲੀ ਦੀ। ਹਾਂ, ਚਾਲੀ ਦੀ ਲਾਉਂਗਾ ਮੈਂ।
ਦੋਸਤੋ, ਸੈਂਤੀ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਆ, ਤਿੰਨਾਂ ਮਹੀਨਿਆਂ ਦੀ ਕੋਈ ਗੱਭਣ ਕਰਾ ਕੇ ਦੇਣ ਦਾ, ਦੁੱਧ ਭਾਵੇਂ ਨਾ ਹੀ ਹੋਵੇ।
ਹੁਣ ਵੀ ਇਹਦੇ ਹੁਣ ਵੀ ਇਹਦੇ ਸੀਮਨ ਪਰ ਲੱਗਾ ਹੋਇਆ ਹੈ, ਏ ਬੀ ਐਸ ਦਾ ਵੋਲਫ ਦਾ ਸੀਮਨ ਲੱਗਾ ਹੋਇਆ ਇਹਦੇ।
ਠੀਕ ਆ,
ਰਹਿ ਗਈ ਅਗਲੇ ਦੀ ਕਿਸਮਤ ਆ, ਨਹੀਂ ਰਹਿ ਗਈ ਅਗਲੇ ਦੀ, ਪਰ ਆਪਾਂ ਖਾਲੀ ਕਰਕੇ ਦੇਣੀ।
ਠੀਕ ਹੈ,
ਸੀਮਨ ਲੱਗਾ ਨੂੰ ਅੱਜ ਬਾਈ ਦਿਨ ਹੋ ਗਿਆ।
ਠੀਕ ਹੈ। ਦੋਸਤੋ, ਸੀਵਨ ਲੱਗੇ ਨੂੰ ਅੱਜ ਬਾਈ ਦਿਨ ਹੋ ਗਏ। ਦੁੱਧ ਚੌਦਾਂ ਕਿਲੋ ਆ, ਤੇਰਾਂ ਕਿਲੋ ਕੰਡੇ ਤੇ ਜੋਖ ਕੇ ਲੈ ਜਾਓ। ਤੀਹ ਤੇ ਸੱਤ ਸੈਂਤੀ ਦੀ ਦੇ ਦੇਣੀ ਆ। ਡੱਬੀ ਵਹਿੜ ਆ, ਕੱਦ 'ਚ ਵੱਡੀ ਆ, ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ, ਉੱਤੋਂ ਦੀ ਹੋ ਕੇ ਘੁੱਗਦੀ ਆ। ਚਾਰ ਹੀ ਥਣ ਗੁਲਾਬੀ। ਬਾਰਾਂ ਵਜੇ ਵੀਡੀਓ ਬਣਾ ਰਹੇ, ਅੱਜ ਬੱਦਲ ਜੇ ਆ, ਆਏ ਨਾ ਕੋਈ ਮੰਨੇ ਕਿਤੇ ਸ਼ਾਮ ਦੇ ਟਾਈਮ ਵੀਡੀਓ ਬਣੀ ਜਾਂਦੀ ਹੋਣੀ ਆ। ਬਾਰਾਂ ਕੁ ਵਜੇ ਵੀਡੀਓ ਬਣਾ ਰਹੇ ਆ, ਬਾਕੀ ਮੈਂ ਫੋਨ ਤੇ ਰਾਈਟ ਸਮਾਂ ਹੀ ਵਿਖਾ ਦਿੰਦਾ। ਬਾਰਾਂ ਵੱਜ ਕੇ ਉਨੱਤੀ ਮਿੰਟ ਹੋ ਗਿਆ, ਸਾਢੇ ਬਾਰਾਂ ਵੀਡੀਓ ਬਣਾ ਰਹੇ ਆ। ਸੈਂਤੀ ਦੀ ਦੇ ਦੇਣੀ ਆ, ਚੌਦਾਂ ਕਿਲੋ ਦੁੱਧ ਆ, ਗੁਲਾਬੀ ਥਣ ਆ।
ਐਡੀ ਵੈੜ, ਐਡੀ ਵੈੜ ਜਿੱਦੇ ਤਿਆਰ ਹੋ ਗਈ ਸਵਾ ਲੱਖ ਦੀ ਆ।
ਇਹ ਤਾਂ ਗੱਲ ਹੈਗੀ ਆ। ਫਿਰ ਤੈਨੂੰ ਚਾਲੀ ਹਜ਼ਾਰ, ਫਿਰ ਤੈਨੂੰ ਤਿੰਨਾਂ ਮਹੀਨਿਆਂ ਦੀ ਗੱਭਣ ਕਰਾ ਕੇ ਚਾਲੀ ਹਜ਼ਾਰ ਦੀ ਕਿਹਨੇ ਦੇਣੀ ਆ?
ਹੈ, ਕੱਦ ਕਾਠ ਚ ਬਹੁਤ ਬਹੁਤ ਵੱਡੀ ਆ। ਮੈਂ ਵੀ ਲੈ ਉਹੀ ਆ ਨਾ, ਮੈਂ ਲੈਣਾ ਨਾ ਜੇ।
ਜੇ ਕਿਹਨੇ ਦੇਣੀ ਦੇ ਦੇ।
ਹਾਂ, ਜੇ ਕੋਈ ਦੇਣੇ ਜਾਂ ਕਿਸੇ ਨੂੰ ਦੇ ਵੀ ਜਾਵੇ, ਮੈਂ ਲਊਂਗਾ।
ਠੀਕ ਹੈ। ਚੌਦਾਂ ਕਿਲੋ ਦੁੱਧ, ਤੇਰਾਂ ਮੰਨ ਕੇ ਆ ਜਾਓ। ਬਾਈ ਦਿਨ ਹੋ ਗਏ ਅੱਜ ਇਹਦੀ ਏ ਆਈ ਹੋਈ ਨੂੰ। ਤੇ ਜੇ ਕੋਈ ਸੇਲ ਕਰਨੀ ਚਾਹੁੰਦਾ, ਜਿੱਦਣ ਢਾਈਆਂ ਤਿੰਨਾਂ ਮਹੀਨਿਆਂ ਦੀ ਗੱਭਣ ਚੈੱਕ ਪਾਸ ਹੋ ਜਾਂਦੀ ਆ, ਚਾਲੀ ਹਜ਼ਾਰ ਦੀ ਬਾਈ ਕਹਿੰਦਾ ਲੈ ਲਊ। ਉਹ ਕਿਹਨੇ ਦੇਣੀ ਆ? ਦੋ ਨੰਬਰ ਤੇ ਆ ਜਾ।
ਇਹ ਪਹਿਲਾ ਸੂਆ, ਮੂੰਹੋਂ ਚਾਰ ਦੰਦ ਆ, ਛੱਕ ਦੇ ਦੰਦ ਚੁੱਕਦੀ ਆ।
ਠੀਕ ਆ। ਹੂੰ ਪਹਿਲਾ ਸੂਆ।
ਸੀਲ ਸਾਹਿਬ ਇਹ ਵੀ ਪੂਰੀ ਆ। ਦੁੱਧ ਦੁੱਧ ਪਿਆ ਜੂਗੀ ਪੰਦਰਾਂ ਸੋਲਾਂ ਲੀਟਰ, ਬਾਹਲਾ ਨਹੀਂ ਆਪਾਂ ਕਹਿੰਦੇ। ਢਿੱਲਾਂ ਢੁੱਲਾਂ ਬਹੁਤ ਪਈਆਂ, ਬੱਚੀ ਬਹੁਤ ਚੰਗੀ ਆ।
ਹੂੰ ਜਾਇਜ਼ ਜਿਹਾ ਭਾਈ ਦਾ ਵੀ ਨਿੱਕਾ ਜਿਹਾ।
ਸਾਢੇ ਛਿਆਲੀ ਹਜ਼ਾਰ ਰੁਪਏ ਦੀ।
ਦੁੱਧ ਪੰਦਰਾਂ ਸੋਲਾਂ ਕਿਲੋ ਪਿਆ ਜੂ, ਪਹਿਲਾ ਸੂਆ, ਛੇ ਦੰਦ, ਸਾਢੇ ਛਿਆਲੀ ਦੀ ਦੇ ਦੇਣੀ ਆ। ਪੰਜਾਂ ਚਾਰਾਂ ਦਿਨਾਂ ਦੇ ਵਿੱਚ ਵਿੱਚ ਬਾਈ ਕਹਿੰਦਾ ਸੂ ਪਊਗੀ।
ਥਣ ਇਹਦੇ ਵੀ ਸੋਹਣੇ ਆ, ਕੋਈ ਵਾਧੂ ਫੋਟ ਛਾਂਗ ਹੈ ਨਹੀਂ। ਪਹਿਲਾ ਸੂਆ, ਛੇ ਦੰਦ, ਸਾਢੇ ਛਿਆਲੀ ਦੀ, ਪੰਜ ਸੌ ਪਾਸੇ ਕਰ ਦੋ, ਛਿਆਲੀ ਹਜ਼ਾਰ ਦੀ ਦੇ ਦੇਣੀ ਆ।
ਚਾਰ ਦੰਦ ਦੀ ਆ, ਛੱਗ ਤੇ ਚੁੱਕਦੀ ਆ ਜੇ।
ਅੱਛਾ ਦੋਸਤੋ, ਛੱਗ ਦੇ ਬਾਈ ਕਹਿੰਦਾ ਚੱਕਦੀ ਆ, ਪੰਦਰਾਂ ਸੋਲਾਂ ਕਿਲੋ ਦੁੱਧ ਪਿਆ ਜੂ, ਸਾਢੇ ਛਿਆਲੀ ਮੁੱਲ ਆ, ਛਿਆਲੀ ਦੀ ਦੇ ਦੂ, ਕੋਈ ਗੱਲ ਨਹੀਂ।
ਹਾਂ,
ਪਹਿਲਣ ਵੱਛੀ ਆ, ਨਵਾਂ ਹਾਣ, ਵਾਧੇ ਵਾਲੀ ਵਹਿੜ ਆ, ਵਧੀਆ ਕੋਈ ਚਾਰ ਪੰਜ ਸੂਏ ਦੁੱਧ ਪਿਆਊ ਕਰਮਾਂ ਵਾਲੀ।
ਚਾਲੀ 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 ਹਜ਼ਾਰ ਨੂੰ ਅੱਗੇ ਆਪਾਂ ਵੱਛੀਆਂ ਵੇਚਤੀਆਂ, ਇਹ ਤਾਂ ਫਿਰ ਹੁਣ ਤਿਆਰ ਆ ਜਾਵਾਂ ਦੁੱਧ ਪਿਆਉਣ ਦੇ ਲਾਇਕ ਹੋਊਗੀ।
ਹਾਂ ਹਾਂ, ਥਣ ਸੋਹਣੇ ਆ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ।
ਸੀਲ ਦਾ ਉੱਪਰ ਤੇ ਥਣ ਮੁੱਠੀ ਵਾਲਾ ਕੱਢੂਗੀ।
ਹੂੰ, ਸੀਲ ਸਾਊ ਪੂਰੀ ਆ, ਨਿੱਕਾ ਜਿਹਾ ਭਾ ਛਿਆਲੀ ਹਜ਼ਾਰ ਦੀ ਦੇ ਦੇਣੀ, ਕੋਈ ਗੱਲ ਨਹੀਂ। ਮੁੱਲ ਸਾਢੇ ਸਾਢੇ ਛਿਆਲੀ ਆ, ਪੰਜ ਸੌ ਛੱਡ ਦੂ, ਕੋਈ ਨਾ, ਛਿਆਲੀ ਦੀ ਲੈ ਜਾਓ।
ਬਸ ਇਹਦੇ ਚ ਛੋੜ ਹੀ ਕਰਾਂਗੇ ਮੇਰਾ ਬਾਈ, ਇਹ ਨਾ ਹੋਵੇ ਮੁੜ ਕੇ ਚਾਲੀ ਬਿਆਲੀ ਵਾਲਾ ਨਾ ਫੋਨ ਲਾਵੇ ਤੇ ਸਹੀ ਆ ਨਾ। ਕਹਿਣ ਲੱਗ ਜਿੰਨਾ ਮਰਜ਼ੀ ਘੱਟ ਕਰ ਲੈ, ਉਹਨਾਂ ਘੱਟ ਕਹਿਣਗੇ, ਫਿਰ ਉਦੋਂ ਘੱਟ ਹੀ ਕਹਿਣਗੇ।
ਉਦੋਂ ਘੱਟ ਹੋਰ ਇਹ ਤੇ ਆ ਜਾ।
ਇਹ ਦੋ ਦੰਦ ਦਾ ਪਿਓਰ, ਹਾਂ ਪਿਓਰ ਦੋਂਦਾ ਬੱਚਾ ਹੈ ਤੇ ਦੁੱਧ ਪਿਆ ਜੂ ਅਠਾਰਾਂ ਤੋਂ ਵੀਹ ਲੀਟਰ ਆਰਾਮ ਨਾਲ।
ਦੋਂਦਾ,
ਠੀਕ ਹਾਂ, ਸੀਲ ਸਾਊ ਇਹ ਵੀ ਬਹੁਤ ਆ ਤੇ ਲੱਡ ਲਾ ਬਹੁਤ ਪਈਆਂ ਜੀ।
ਅਠਾਰਾਂ ਤੋਂ ਵੀਹ ਲੀਟਰ। ਸਮਾਂ
ਬੱਚੀ ਸਮਾਂ ਬਸ ਤਿੰਨ ਜਾਂ ਚਾਰ ਦਿਨ ਮਸਾਂ ਹੀ ਕੱਢੂਗੀ, ਸਫ਼ਰ ਕਰਕੇ ਹੋ ਸਕਦਾ ਇੱਕ ਦਿਨ ਪਹਿਲਾਂ ਵੀ ਸੂ ਸਕਦੀ ਆ।
ਕੱਢ ਬਾਹਰ ਨੂੰ। ਪਹਿਲਾ ਸੂਆ, ਦੋ ਦੰਦ, ਅਠਾਰਾਂ ਤੋਂ ਵੀਹ ਲੀਟਰ ਬਾਈ ਦਸ ਦਾ ਖੁੱਲਾ ਦੁੱਧ ਪਿਆ ਜੂ। ਨਵਾਈ ਨਵਈ ਨਹੀਂ, ਜੇ ਕਿਤੇ ਨਵਾਈ ਹੁੰਦੀ ਸ਼ੀਸ਼ੇ ਵਾਂਗੂ ਚਮਕਣਾ। ਇਹ ਚਿੱਟੇ ਰੰਗ ਦੀ ਵਹਿੜ ਵਿੱਚ ਕਾਲੇ ਰੰਗ ਦੇ ਡੱਬ ਆ।
ਨਵਾਈ ਹੈ ਨਹੀਂ,
ਲੈ ਬਾਈ ਦੀਆਂ ਝਾਂਜਰਾਂ ਵੀ ਪਾਈਆਂ, ਪਾਲ ਵਾਲੀ ਛਨਕ ਛਨਕ ਕਰਦੀ ਆ, ਵਹਿੜ ਚੰਗੀ ਆ। ਚਲੋ ਸੋਹਣਾ ਲੱਗਦਾ ਜਾਨਵਰ। ਜਿਹਦਾ ਭਾਅ ਜਾਇਜ਼ ਆ।
ਮਿਹਨਤ ਮਿਹਨਤ ਐਵੇਂ ਜਾਲੀ ਬਹੁਤ ਆ।
ਹੂੰ, ਜਾਇਜ਼ ਆ ਭਾਅ ਇਹਦਾ।
ਜੇ ਤਾਂ ਬਈ ਮੁੱਲ ਕਰਾਉਣਾ ਕਿਸੇ ਨੇ ਘਾਟ ਵੱਧ ਕਰਾਉਣੀ ਫਿਰ ਪੈਂਹਠ ਹਜ਼ਾਰ ਰੁਪਈਆ, ਨਹੀਂ ਸਾਢੇ ਤਰੇਹਠ ਹਜ਼ਾਰ ਰੁਪਈਏ ਦੇਵਾਂਗੇ।
ਮੁੱਲ ਕਰਾਉਣਾ ਤਾਂ ਪੈਂਹਠ ਨਹੀਂ, ਸਾਢੇ ਤਰੇਹਠ ਹਜ਼ਾਰ ਦੀ ਆ ਪਾਲ ਵਾਲੀ ਛਣਕ ਛਣਕ ਕਰਦੀ ਵਹਿੜ ਦੇ ਦੇਣੀ ਆ। ਦੁੱਧ ਅਠਾਰਾਂ ਤੋਂ ਵੀਹ, ਅਠਾਰਾਂ ਤੋਂ ਵੀਹ ਦੇ ਵਿੱਚ ਵਿੱਚ ਬਾਈ ਕਹਿੰਦਾ ਪਿਆ ਜੂ। ਦੇਣੀ ਇਹ ਵੀ ਚਾਰੀ ਪੰਜੀ ਸੂਪੂਗੀ, ਬਾਕੀ ਪਤਾ ਨਹੀਂ ਹੁੰਦਾ ਜਾਨਵਰ ਕੋਈ ਦਿਹਾੜੀ ਪਹਿਲਾਂ ਸੂਪੇ। ਆਏ ਨਹੀਂਗਾ ਕਿ ਦਸ ਦਿਨ ਲੈ ਜੂ, ਪੰਦਰਾਂ ਲੈ ਜੂ, ਇੰਨੇ ਦਿਨਾਂ ਦੀ ਕੱਚੀ ਨਹੀਂਗੀ।
ਪਰ ਵੱਛੀ ਬਹੁਤ ਚੰਗੀ ਹੈ, ਹੈ ਚੀਨੇ ਕਬੂਤਰ ਵਰਗੀ ਹੈ ਤੇ ਲੱਡੂ ਲਾ ਬਹੁਤ ਪਈਆਂ ਹਜੇ, ਬਣੂ ਬਣੂਗੀ ਬਣੂਗੀ ਬਥੇਰਾ।
ਹੂੰ, ਆ ਸਾਰੀ ਵਲ ਢਿੱਲ ਕੱਢ ਕੇ ਸੂਣਾ। ਹਾਂ, ਦੋਵਾਂ ਚਾਰਾਂ ਦਿਨਾਂ 'ਚ ਸਾਰੀ ਵਲ ਢਿੱਲ ਕੱਢ ਕੇ ਸੋਹਣਾ ਹਵਾਨਾ ਤਿਆਰ ਕਰਕੇ ਸੂ। ਚਾਰ ਹੀ ਥਣ, ਸਾਢੇ ਤਰੇਹਠ ਹਜ਼ਾਰ ਦੀ ਦੇ ਦੇਣੀ ਆ। ਮੁੱਲ ਇਹਦਾ ਪੈਂਹਠ ਹੈ, ਪਹਿਲਾ ਸੂਆ।
ਇਹ ਇਹ ਵੀ ਕਿਤੇ ਫਾਰਮ 'ਚ ਖੜੀ ਹੁੰਦੀ ਨੱਬੇ ਪਚਾਨਵੇਂ ਤੋਂ ਘੱਟ ਮੁੱਲ ਨਹੀਂ ਕਰਨਾ ਸੀ ਇਹਦਾ। ਵੱਛੀ ਦਾ ਦੰਦਾਂ 'ਚ ਆ ਨਾ ਵੱਛੀ, ਬੱਚਾ ਇਹ।
ਹੂੰ ਹਾਂ, ਦੋਂਦਾ ਜਾਨਵਰ ਆ, ਪਹਿਲਾ ਸੂਆ, ਨਵਾਂ ਹਾਣ ਵੱਛੀ।
ਹਾਂ,
ਬਾਈ ਕਹਿੰਦਾ ਫਾਰਮ 'ਚ ਖੜੀ ਹੁੰਦੀ ਨੱਬੇ ਹਜ਼ਾਰ ਤੋਂ ਘੱਟ ਨਹੀਂ ਮੁੱਲ ਕਰਨੀ। ਜਾਇਜ਼ ਜੇ ਮੁੱਲ ਦੀਆਂ ਇਹ ਤਿੰਨ ਵਹਿੜਾਂ, ਜਿਹਦੇ ਜਿਹੜੀ ਵੀ ਪਸੰਦ ਆਉਂਦੀ ਆ। ਜੇ ਕਿਸੇ ਨੇ ਛਣਕ ਛਣਕ ਵਾਲੀ ਲੈ ਜਾਣੀ ਆ ਤਾਂ ਉਹ ਲੈ ਜੇ, ਜੇ ਕਿਸੇ ਨੇ ਇੱਕ ਨੰਬਰ ਲੈ ਜਾਣੀ ਆ, ਚੌਦਾਂ ਕਿਲੋ ਦੁੱਧ ਆ, ਤੇਰਾਂ ਮੰਨ ਕੇ ਕੰਡੇ ਤੇ ਜੋਕ ਕੇ ਲੈ ਜਾਓ ਅਗਲਾ। ਜੇ ਕਿਸੇ ਨੇ ਛਿਆਲੀ ਹਜ਼ਾਰ ਵਾਲੀ ਲੈ ਜਾਣੀ ਆ, ਪੰਦਰਾਂ ਸੋਲਾਂ ਕਿਲੋ ਦੁੱਧ ਪਿਆ ਜੂ।
ਪੰਦਰਾਂ ਸੋਲਾਂ ਕਹਿੰਦੇ, ਹੋ ਸਕਦਾ ਇਹ ਵੀ ਵੱਧ ਪਿਆ ਜਦੋਂ ਤੇ ਢਿੱਲਾਂ ਬਹੁਤ ਪਈਆਂ ਵੱਛੀ ਕੋਲੇ ਜੇ। ਹਾਂ, ਇਹ ਸ਼ਹਿ ਸ਼ਹਿਦ ਹੀ ਮਾਰਦੀ ਆ ਜੀ।
ਹੂੰ, ਇਹ ਤਾਂ ਗੱਲ ਹੈਗੀ ਆ। ਠੀਕ ਆ, ਸਹਿ ਦੀ ਬਾਈ ਕਹਿੰਦਾ ਮਾਰਦੀ ਆ। ਜਾਇਜ਼ ਜੀ ਕੀਮਤ ਦੀਆਂ ਨਰਮ ਜੇ ਬੰਦੇ ਦੀਆਂ ਤਿੰਨ ਵਹਿੜਾਂ, ਦੋ ਗੱਭਣਾਂ ਤਿਆਰ, ਇੱਕ ਸੂਈ ਸਵਾਈ। ਫੋਨ ਨੰਬਰ ਸਕਰੀਨ ਤੇ। ਪਿੰਡ ਚੰਦ ਪੁਰਾਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਬਾਕੀ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ, ਬਾਈ ਦੇ ਘਰੇ ਆ ਜਾਓ, ਜਿਹੜਾ ਵੀ ਜਾਨਵਰ ਤੁਹਾਡੇ ਪਸੰਦ ਆਉਂਦਾ ਤਸੱਲੀ ਕਰਕੇ ਲੈ ਜਾਓ।
ਇਹਦੇ ਸਰ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।